ਲਓ ਜੀ, ਅੱਜ ਦੇ ਸ਼ਾਮ ਦੇ ਮੈਚ ਵਾਸਤੇ ਗਰਾਊਂਡ ਬੁੱਕ ਕਰਾ ਲਿਆ। ਰਾਤ ਦਾ ਮੈਚ ਰੱਖਿਆ ਐਤਕੀ। ਲਾਈਟਾਂ ਲੂਟਾਂ ਦਾ ਪ੍ਰਬੰਧ ਪੂਰਾ, ਗਰਾਊਂਡ ਵੀ ਓਕੇ ਹੈ, ਹੱਟ ਬਣੀ ਹੋਈ ਐ ਐਸੇ ਬੈਠਣੇ ਨੂੰ। ਮਨੀ ਵੀ ਠੀਕ ਹੈ ਗਰਾਊਂਡ ਹੈ, ਓਕੇ ਹੈ। ਆਊ ਰਾਤ ਨੂੰ ਨਜ਼ਾਰਾ, ਆਪਣਾ ਵੀ ਪਹਿਲਾ ਐਕਸਪੀਰੀਅੰਸ ਹੈ ਰਾਤ ਨੂੰ ਖੇਲਣ ਦਾ। ਟ੍ਰੇਨ ਵੀ ਆਉਂਦੀ ਹੈ ਮਨੀ ਵੀਰ ਗਰਾਊਂਡ ਵਾਸਤੇ, ਦੇਖੋ ਜਿਹਨੇ ਟ੍ਰੇਨ ਪਾਉਣਾ ਟ੍ਰੇਨ ਪਾ ਸਕਦਾ। ਇੱਧਰ ਪ੍ਰੈਕਟਿਸ ਵਾਸਤੇ ਵਨ ਬਾਏ ਵਨ, ਜਿਹਨੇ ਬੋਲਿੰਗ ਦੀ ਪ੍ਰੈਕਟਿਸ ਕਰਨੀ, ਬੈਟਿੰਗ ਦੀ ਪ੍ਰੈਕਟਿਸ ਕਰਨੀ। ਇੱਧਰ ਜਿੰਮ ਵੀ ਬਣਾਇਆ ਹੋਇਆ ਨਾਲ ਅਕੈਡਮੀ ਵਾਲੇ ਵਾਸਤੇ। ਲਓ ਜੀ, ਟਾਈਮ ਪੌਣੇ ਸੱਤ ਹੋ ਗਿਆ ਜੀ, ਸਾਢੇ ਸੱਤ ਵਜੇ ਮੈਚ ਹੈ। ਆਪਾਂ ਰੋਟੀ ਖਾ ਕੇ ਗਰਾਊਂਡ ਚੱਲ ਜਾਣਾ ਫਿਰ, ਠੀਕ ਹੈ ਬੀਬੀ? ਫਿਰ ਆਉਂਗੇ ਅਸੀਂ ਬਾਰਾਂ ਕੁ ਵਜੇ ਖੇਲ ਕੇ।
ਬਾਹਰ ਵੀ ਤਾਂ ਦੇਖੀ ਜਾਈ
ਹਾਂ, ਰਾਤ ਨੂੰ ਸੌਂ ਜੀ ਤੇ ਦੇਖੀ ਨਾ ਜਾਈ ਬੀਬੀ।
ਤਾਂ ਖੋਲੂਗੀ।
ਆ ਕੁੰਡਾ ਤਾਂ ਖੋਲ ਦਿਓ। ਚੱਲ ਰੋਟੀ ਖਾ ਲਈ, ਹੁਣ ਚੱਲਦੇ ਫਿਰ। ਕੀ ਹੋ ਗਿਆ, ਗੁੱਸੇ ਕਹਤੇ ਤੂੰ ਹੈ?
ਨਹੀਂ, ਜਿੱਥੇ ਮੈਂ ਹੱਸਦਾ ਮੈਂ ਖੁਸ਼ ਹਾਂ।
ਮਾਮੂ ਲੈਣ ਨਹੀਂ ਆਏ? ਪਾਪਾ ਪਾਪਾ ਵੀ ਨਹੀਂ ਲੈ ਕੇ ਗਏ?
ਹਾਂ, ਇਹ ਸਾਰੀ ਬਾਤ ਹੈ।
ਦਾੜੀ ਤਾਂ ਬਥੇਰੀ ਸੈੱਟ ਕਰਨੀ ਆਉਂਦੀ ਤੈਨੂੰ।
ਨਾ ਨਹੀਂ।
ਟੋਰ ਕਿਸ ਤਰ੍ਹਾਂ ਦੀ ਟੋਰ ਗੁਰਬਾਜ ਦੀ ਹੈ ਗੁਰਬਾਜ? ਟੋਰ ਤਾਂ ਦੱਸ ਦੇ। ਅੱਛਾ, ਪਾਪਾ ਕ੍ਰਿਕਟ ਖੇਲਣ ਚੱਲੇ ਕਿ ਮਾੜੇ ਮੋਟੇ ਸਕੋਰ ਬਣਾ ਲਿਓ, ਚੰਗੀ ਤਰ੍ਹਾਂ ਖੇਲ ਲਿਓਗੇ, ਠੀਕ ਹੈ? ਹੈਂ, ਓਕੇ ਗਿਆ ਓਕੇ। ਮੂੰਹ 'ਚ ਕਿਆ ਚੂਰਨ ਪਾਇਆ ਵਾ, ਦਿਖਾਈ, ਦੇਖਾਂ। ਬੋਲਦਾ ਕਾਤੇ ਨਹੀਂ? ਲੋ ਜੀ, ਬੂਟ ਪਾ ਕੇ ਆਪਾਂ ਹੋ ਗਏ ਰੈਡੀ, ਹੁਣ ਚੱਲੇ ਆਪਾਂ। ਆਹ ਖੜੇ ਆਪਣੇ ਬੰਦੇ ਤਿਆਰ ਬਰ ਤਿਆਰ।
ਟੈਕਸੀ ਵਾਲਾ ਬੰਦਾ ਕਾਹਦਾ ਬੰਦਾ?
ਧਿਆਨ ਨਾਲ ਇੱਧਰ ਚਿਪਕਾ ਦੇਣੀ ਬਾਈ ਨੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਗਿਆ। ਕਿਹਦੀ ਦੀ ਸੀ ਮੈਂ
ਆ ਸਰਦਾਰ ਦਾ ਭੱਜਿਆ ਗਿਆ ਦਾ।
ਬਾਬੇ ਦੀ ਪੱਪੇ ਕੀ ਦੀ।
ਪਹੁੰਚ ਜੂਗੇ ਅਰਸ਼?
ਤੇਰੀ
ਕਿਆ
ਇਹ ਲੈ ਗਈ,
ਭੈਣ ਦੀ ਲੈ ਲਈ ਦੀ ਆਂਟੀ ਇਹਨਾਂ ਨਾਲ।
ਹੋ ਗਿਆ ਤੈਨੂੰ? ਉਹ ਲੱਕ ਕਿੱਥੇ ਆਂਟੀ? ਕਿੱਥੇ ਐਡੀ ਦੂਰ ਤਾਂ ਖੜੀ ਆਂਟੀ।
ਬਹੁਤ ਦੂਰ ਆ ਜੇ ਯਾਰ।
ਬਹੁਤ ਦੂਰ ਦੀ ਭੈਣ ਚੋਂ ਮਾਰੀ ਦੀ ਆਂਟੀ ਭਗਾ ਕੇ।
ਡਰਾ
ਅਰਸ਼, ਇੱਧਰ ਤਾਂ ਨਰਕ ਆ ਬਈ ਆ।
ਸਵਰਗ ਕਿੱਧਰ ਨੂੰ ਆ?
ਬੜਾ ਮੈਨੂੰ ਮੈਨੂੰ ਡਰਾ ਤਿਆ ਪੂਰਾ ਮਤਲਬ।
ਉੱਪਰ ਨੂੰ ਤੇਰੇ ਤੇਰੇ ਉਧਰ ਨੂੰ ਘਰ ਵੱਲ ਨੂੰ।
ਇੰਨੇ ਨੂੰ ਤਾਂ ਪਿੱਛੇ ਵਾਲੇ ਠਕਵਾ ਦੇਣੇ ਨੇ। ਟੀਮ ਪਹੁੰਚ ਗਈ ਆਪਣੀ ਸਾਰੀ, ਗੁਰਤਾਜ ਦੀ ਟੀਮ ਵੀ ਪਹੁੰਚ ਗਈ। ਹਾਂ ਵੀ ਮੰਮਾ, ਠੀਕ ਹੈ, ਪਹੁੰਚ ਗਿਆ।
ਹਾਂ ਜੀ, ਮੈਂ ਤਾਂ ਕੱਦਾਂ ਪਹੁੰਚਿਆ।
ਬੰਦੇ ਆਪਣੇ ਪਿੱਛੇ ਹੀ ਰਹਿ ਗਏ। ਮਤਲਬ ਵੀ ਬਾਈ ਠੀਕ ਠਾਕ?
ਵਧੀਆ ਜੀ, ਵਧੀਆ ਜੀ।
ਹਾਂ ਕਰਤਾਰ ਸਿਆਂ, ਪਹੁੰਚ ਗਏ ਫਿਰ।
ਅੱਜ ਬੰਦੇ ਸਰਕਾਰੀ ਕਿੱਟਾਂ ਪਾ ਕੇ ਪਹੁੰਚੇ ਆ।
ਆਹ ਆਨੰਦ ਆ ਲਾਈਟਾਂ ਲਾਈਟਾਂ ਵਾਲਾ ਆਨੰਦ ਆ ਨਹੀਂ ਬਾਈ? ਠੀਕ ਹੈ।
ਫੇਰ ਦੁਬਾਰੇ ਮਿਲਦੇ ਬਾਈ। ਇਹਨਾਂ ਨੂੰ ਕਿਹਾ ਬੈਟਿੰਗ ਦੇ ਦੂੰਗਾ ਮੈਨੂੰ ਪਹਿਲਾਂ।
ਅੱਜ ਵੀਡੀਓ ਨਾਲੇ ਆਉਣ ਰਹਿਣੀ ਹੈ, ਠੀਕ ਨਹੀਂ ਬਾਈ?
ਹੋਊਗਾ ਬਈ ਛੇ ਐਨ ਵਧੀਆ ਬਾਈ, ਦੋਵੇਂ ਲੈਣੀ ਟਾਸ ਭਾਈ।
ਨਾਲੇ ਵੀਡੀਓ ਆਨ ਰਹਿਣੀ ਹੈ, ਹੈਨੀ?
ਲਿਆਓ ਬਾਈ, ਲਿਆਓ ਲਿਆਓ, ਟਾਸ ਲਿਆਓ ਬਾਈ, ਲਿਆਓ ਲਿਆਓ।
ਤੂੰ ਕਹਿੰਦਾ ਵੀ ਰਿਕਾਰਡ ਨਹੀਂ ਕਰਦੇ, ਬਲੌਗ ਹੀ ਕਰਤੇ ਆ ਸ਼ੁਰੂ ਹੁਣ।
ਹਾਂ, ਸ਼ੇਰ ਉਹ ਗੰਜਾ ਜਿਹਾ ਟੇਲ ਹੈ।
ਆ ਟੇਲ ਹੈ, ਆ ਟੇਲ।
ਹੈ ਦੱਸ, ਆਹੀ ਨਹੀਂ ਪਤਾ।
ਚਲੋ ਬਾਈ, ਤੁਸੀਂ ਹੈਡ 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 ਤੇਲ ਆਈ ਬਈ,
ਜੇਠਾ ਲਾਲ, ਜੇਠਾ ਲਾਲ ਯਾਰ।
ਹਾਂ ਬਾਈ, ਜਿੱਤ ਗਿਆ ਮੈਂ।
ਜਿੱਤ ਗਏ ਬਾਈ
ਓਏ ਬਾਬੇ, ਕਿਆ ਪੁੱਛਦਾ ਲੈ ਯਾਰ, ਕਿਆ ਕਰੂੰਗੇ?
ਸਿੱਕਾ ਚੱਕੇ ਲਿਆ ਬਾਈ।
ਹਾਂ ਬਾਈ, ਦੱਸੋ ਕਹਿ ਲੈਣਾ ਬਾਈ।
ਬੋਲਿੰਗ
ਹੈ ਪੁੱਛ ਲੈਂਦੇ ਬਾਈ।
ਇੱਕ ਵਾਰ ਪੁੱਛ
ਸਲਾਹ ਕਰ ਲਈ ਬਾਈ, ਸਲਾਹ ਕਰ ਲਈ।
ਇਹਦਾ ਬੰਦੇ ਸਹੀ ਸਲਾਹ ਕਰ ਕੰਮ ਆ ਪਿੱਛੇ ਦੀ।
ਵੀਰ ਜੀ, ਤੁਸੀਂ ਟਾਸ ਜਿੱਤੇ ਹੋ, ਤੁਹਾਡਾ
ਸਾਡੀ ਸਲਾਹ ਬਹੁਤ
ਪੁੱਛ ਲਈਏ ਕੈਪਟਨਾਂ ਦੀ ਕਿਉਂ ਲੈਂਦੇ
ਕੀ ਮੰਨਣਾ?
ਤੂੰ ਨਾਲੇ ਯਾਰ ਮਾਸਟਰ ਜੀ, ਹੱਦ ਹੋ ਗਈ।
ਨਾਲ ਕਿਆ ਯਾਰ ਵਲੌਗ
ਅੱਛਾ ਮੈਨੂੰ ਐਂ ਦੱਸ ਵੀ ਪਿਛਲੇ ਐਤਵਾਰ ਕਿਆ ਤੁਹਾਡੇ ਨਾਲ ਧੱਕਾ ਕਰਿਆ
ਉਹ ਧੱਕਾ ਯਾਰ, ਐਂ ਦੱਸਣੇ ਵਾਲਾ ਨਹੀਂ ਹੈਗਾ, ਆਨਲਾਈਨ ਦੱਸਣੇ ਵਾਲਾ।
ਹੈ? ਨਹੀਂ ਯਾਰ, ਹੱਦ ਹੋ ਗਈ ਤੇਰੇ ਵਾਲੀ। ਫਿਰ ਹੁਣ
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਟਾਸ ਜਿੱਤੇ ਆ ਪਹਿਲੀ ਵਾਰ ਆਪਣੇ ਚੌਥੀ ਚੌਥੀ ਵਾਰੀ ਦੇ ਮੈਂ ਉਹ ਹਾਰੇ ਆ, ਸੱਚ ਹਾਰੇ ਆ, ਸੌਰੀ ਸੌਰੀ।
ਟੌਸ ਤਾਂ ਨਹੀਂ ਜਿੱਤੇ ਬਾਈ, ਹਾਰੇ ਐ। ਬੈਟਿੰਗ ਦਈ ਆ ਤੁਹਾਨੂੰ।
ਅੱਜ ਵੀ ਅਸੀਂ ਟਾਸ ਹਾਰੇ ਆ, ਪਰ ਮੈਚ ਅਸੀਂ ਜਿੱਤ ਕੇ ਜਾਵਾਂਗੇ ਤੇ ਬੈਟਿੰਗ ਜਿੱਤ ਕੇ ਸਾਡੀ ਓਪਨੈਂਟ ਟੀਮ ਨੇ ਬੋਲਿੰਗ ਲਈ ਹੈ। ਹੁਣ ਦੇਖਦੇ ਆ ਵੀ ਕੀ ਬਣਦਾ ਜੀ। ਆ ਜਾਓ ਫਿਰ।
ਠੀਕ ਠੀਕ ਹੈ ਬਾਈ। ਲੋ ਜੀ, ਮੈਚ ਸਟਾਰਟ ਹੋਣ ਲੱਗਿਆ, ਪਹਿਲੀ ਬਾਲ ਪਾਉਣ ਲੱਗਿਆ ਜੱਗਾ ਬਾਈ। ਫੀਲਡਿੰਗ ਆਪਣੀ ਸੈੱਟ ਹੋ ਗਈ ਹੈ। ਲੋ ਵੀ ਇੱਕ ਇੱਕ ਪਲੇਅਰ ਆਊਟ ਹੋ ਗਿਆ ਇਹਨਾਂ ਦਾ, ਦੂਆ ਓਵਰ ਹੈ, ਇੱਕ ਪਲੇਅਰ ਆਊਟ ਹੋ ਗਿਆ। ਸੱਤ ਓਵਰ ਚੁਰੰਜਾ ਰਨ ਹੋ ਗਏ, ਬਾਰਾਂ ਓਵਰ ਹੋ ਗਏ, ਤਰਾਨਵੇਂ ਰਨ ਬਣਾਤੇ ਕਰਤਾਰ ਦੀ ਟੀਮ ਨੇ, ਤਿੰਨ ਆਊਟ ਆ ਹਲੇ। ਲੋ ਜੀ, ਕਰਤਾਰ ਦੀ ਟੀਮ ਨੇ ਵੀਹ ਓਵਰਾਂ 'ਚ ਇੱਕ ਸੌ ਚੁਹੱਤਰ ਰਨ ਬਣਾਤੇ ਆ। ਹੁਣ ਆ ਗਈ ਸਾਡੀ ਵਾਰੀ। ਬੋਲ ਨਹੀਂ ਦਿਖਦੀ ਬਈ ਨੇਰੇ ਮਾ। ਵਧੀਆ ਖੇਲੇ, ਲੋਟ ਖੇਲੇ ਪੂਰਾ, ਸੋਹਣੇ ਰਨ ਖਿੱਚ ਕੇ ਤਵੇਂ।
ਮੀਂਹ ਆਉਣ ਕਰਕੇ ਮੈਚ ਵਿੱਚੇ ਰੱਦ ਹੋ ਗਿਆ ਜੀ। ਸਾਡੀ ਬੈਟਿੰਗ ਸੀਗੀ, ਤੇਰ੍ਹਾਂ ਓਵਰਾਂ 'ਚ ਇੱਕ ਸੌ ਤਿੰਨ ਰਨ ਬਣ ਗਿਆ ਸੀ, ਪੰਜ ਆਊਟ ਸੀਗੇ ਅਸੀਂ, ਬਟ ਮੀਂਹ ਆਉਣ ਕਰਕੇ ਮੈਚ ਵਿੱਚੇ ਰੱਦ ਕਰਨਾ ਪਿਆ। ਦੋ ਤਿੰਨ ਦਿਨ ਲਗਾਤਾਰ ਮੀਂਹ ਦੱਸਿਆ ਹੋਇਆ, ਹੁਣ ਦੇਖਦੇ ਅੱਗੇ ਕਦੋਂ ਖੇਲ ਹੁੰਦਾ ਅਤੇ ਇਹ ਮੈਚ ਕਦੋਂ ਕੰਟੀਨਿਊ ਹੋਏਗਾ, ਤੁਹਾਨੂੰ ਅਪਡੇਟ ਜ਼ਰੂਰ ਦੇਵਾਂਗੇ ਜੀ।
ਨਜ਼ਾਰਾ ਤਾਂ ਪੂਰਾ ਆ, ਮੈਚ ਜਿੱਤ ਸਕਦੇ ਨੇ।
ਮੈਚ ਤਾਂ ਜਿੱਤ ਸਕਦੇ ਜੇ ਮੈਚ ਚੱਲੀ ਜਾਂਦਾ ਪੂਰਾ।
ਛੇ ਜਣੇ ਖੇਲਦੇ ਰਹੇ ਉਹਨਾਂ ਦੇ।
ਚਲੋ ਮੈਚ ਖਤਮ ਹੋ ਗਿਆ, ਹੁਣ ਚੱਲੀਏ ਘਰ ਨੂੰ। ਲਓ ਜੀ, ਘਰਾਂ ਪਹੁੰਚ ਗਏ ਆਪਾਂ। ਠੀਕ ਹੈ ਜੀ, ਮੈਚ ਦਾ ਪੂਰਾ ਹੋਇਆ ਨਹੀਂ ਹੈ, ਸਾਡੀ ਬੈਟਿੰਗ ਪਿੱਛੇ ਰਹਿ ਗਈ। ਹੁਣ ਆਪਾਂ ਅਗਲੀ ਵਾਰੀ ਮੈਚ ਲਾਵਾਂਗੇ। ਠੀਕ ਹੈ ਜੀ, ਧੰਨਵਾਦ।
ਪੂਰਾ ਬੇਇੱਜ਼ਤੀ।
ਪਾ ਦੂੰਗਾ ਸਾਲੇ ਦੀ ਵਿੱਚੇ।